ਉਹ ਟੁੱਟ ਜੂਗਾ ਯਾਰ, ਨਾ ਪੰਗੇ ਲਓ ਯਾਰ, ਨਾ ਐ ਕਰੋ।
ਨਹੀਂ ਟੁੱਟਦਾ।
ਉਹ ਟੁੱਟ ਗਿਆ, ਉਹ ਟੁੱਟ ਗਿਆ, ਬਸ ਟੁੱਟ ਗਿਆ, ਟੁੱਟ ਗਿਆ, ਟੁੱਟ ਜੂਗਾ ਹੁਣ ਪੱਕਾ ਟੁੱਟ ਜੂਗਾ।
ਆ ਦੇਖ, ਨਹੀਂ ਟੁੱਟਦਾ, ਨਹੀਂ ਟੁੱਟਦਾ ਪਵਨ।
ਦੂਰੀ ਵਾਲੇ ਟਾਇਰ ਨਟ ਪਾਓ।
ਆ ਦੇਖ, ਨਹੀਂ ਟੁੱਟਦਾ।
ਹਾਏ ਟੁੱਟ ਜੂਗਾ।
ਆ ਦੇਖ, ਇਹ ਸ਼ੀਸ਼ਾ ਬਾਹਰ ਵਾਲਾ ਹੈ, ਅਮਰੀਕਾ ਤੋਂ ਆਇਆ ਸ਼ੀਸ਼ਾ, ਇਹ ਨਹੀਂ ਟੁੱਟਦਾ।
ਅੱਛਾ ਯਾਰ, ਇਹ ਤਾਂ ਕਮਾਲ ਹੀ ਹੋ ਗਈ, ਸੱਚੀ ਨਹੀਂ ਟੁੱਟਦਾ ਹੈ।
ਆ ਵੇਖ ਯਾਰ,
ਲਾ ਤਾਂ ਕਮਾਲ ਹੀ ਹੋ ਗਈ, ਮੈਂ ਤਾਂ ਟੁੱਟ ਜੂਗਾ ਕਿਤੇ।
ਆ ਦੇਖ ਪਵਨ। ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਤੇ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਐਵੇਂ ਦੀ ਚੀਜ਼ ਲੈ ਕੇ ਆਏ ਆ ਵੀ ਜਿਹੜਾ ਆਪਣਾ ਮੂੰਹ ਵੇਖਣ ਵਾਲਾ ਸ਼ੀਸ਼ਾ ਹੈ, ਇਹ ਕਦੀ ਇਹ ਮੰਜੀ ਤੇ ਪਿਆ ਹੁੰਦਾ, ਕਦੀ ਆਪਾਂ ਬਹਿ ਜਾਂਦੇ, ਕਦੀ ਆਪਾਂ ਇਹਦੇ ਉੱਤੇ ਬੱਚੇ ਆਪਣੇ ਬਹਿ ਜਾਂਦੇ ਤੇ ਟੁੱਟ ਜਾਂਦਾ।
ਹਾਂਜੀ
ਤੁਹਾਨੂੰ ਪਤਾ ਹੀ ਵੀ ਇਹਦੇ ਜਦੋਂ ਟੁੱਟਦਾ ਸ਼ੀਸ਼ਾ ਉਦੋਂ ਆਪਾਂ ਨੂੰ ਬਹੁਤ ਗਾਲਾਂ ਮਿਲਦੀਆਂ।
ਬਿਲਕੁਲ।
ਤੇ ਅਸੀਂ ਇੱਕ Amazon ਤੋਂ ਐਵੇਂ ਦਾ ਸ਼ੀਸ਼ਾ ਮੰਗਾਇਆ ਜਿਹਦੇ ਤੇ ਤੁਸੀਂ ਚਾਹੇ ਟਰੈਕਟਰ ਚੜਾ ਦਿਓ, ਚਾਹੇ ਤੁਸੀਂ ਉਹਦੇ ਉੱਤੇ ਆਪ ਹੀ ਚੜ੍ਹ ਕੇ ਨੱਚੀ ਜਾਓ।
ਹਾਂਜੀ, ਤੇ ਸ਼ੀਸ਼ਾ ਤੁਹਾਡਾ ਬਿਲਕੁਲ ਨਹੀਂ ਟੁੱਟੂਗਾ।
ਪਰ
ਉਹ ਤੁਹਾਨੂੰ ਦਿਖਾਵਾਂਗੇ ਕਿੱਥੋਂ ਕਿਵੇਂ ਮੰਗਾਇਆ, ਕਿੰਨੇ ਦਾ ਆਇਆ। ਤੇ ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ। ਹਾਂਜੀ, ਸਭ ਤੋਂ ਪਹਿਲਾ ਨਾਮ ਹੈ ਜੀ ਸੁਖਵਿੰਦਰ ਸ਼ਰਮਾ, ਬਲਵਾਰ ਕਲਾਂ, ਜ਼ਿਲ੍ਹਾ ਸੰਗਰੂਰ ਤੋਂ ਜੀ। ਉਸ ਤੋਂ ਬਾਅਦ ਨੇ ਜੀ ਸਤਿੰਦਰ ਕੌਰ ਫਗਵਾੜਾ ਤੋਂ। ਫਿਰ ਨੇ ਜੀ ਬਾਅਦ ਨੇ ਕਮਲਜੀਤ ਗਾਜੇਵਾਸ ਤੋਂ, ਜ਼ਿਲ੍ਹਾ ਹੈਗਾ ਜੀ ਪਟਿਆਲਾ ਤੋਂ, ਤੇ ਸੰਦੀਪ ਕੌਰ ਬਰਨਾਲਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡੇ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਕਰੋ। ਤੇ ਇਹ ਆਪਾਂ Amazon ਤੋਂ ਮੰਗਾਇਆ ਤੇ ਇਹਦਾ ਕੀਮਤ ਆ 200 ਰੁਪਏ। 200 ਰੁਪਏ ਦੇ ਵਿੱਚ ਆਪਾਂ ਨੂੰ ਦੋ ਸ਼ੀਸ਼ੇ ਆਏ ਆ। ਤੇ ਇਹ ਜਿਹੜੇ ਸ਼ੀਸ਼ੇ ਆ ਅਸੀਂ ਇੱਕ ਵਾਰੀ ਮੰਗਾ ਲਏ, ਇਸ ਤੋਂ ਬਾਅਦ ਉਮੀਦ ਹੈ ਵੀ ਸਾਨੂੰ ਸ਼ੀਸ਼ਾ ਲਿਆਉਣ ਦੀ ਲੋੜ ਨਹੀਂ ਪੈਣੀ। ਤੇ ਹੁਣ ਆਪਾਂ ਇਹਦੀ ਓਪਨਿੰਗ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ।
ਹਾਂਜੀ
ਆਹ ਦੇਖੋ ਦੋਸਤੋ, ਇਹ ਹੈ ਸ਼ੀਸ਼ਾ, ਇਹਦੇ ਨਾਲ ਦੇ ਦੋ ਪੀਸ ਆਏ ਆਪਾਂ ਨੂੰ।
ਹਾਂਜੀ
ਤੇ ਇਹ ਬਣਿਆ ਦੋਸਤੋ ਫਾਈਬਰ ਦਾ ਸ਼ੀਸ਼ਾ ਬਣਿਆ, ਮਤਲਬ ਕਿ ਰਬੜ ਦਾ ਸ਼ੀਸ਼ਾ ਬਣਿਆ।
ਹਾਂਜੀ
ਇਹਦੀ ਤੁਹਾਨੂੰ ਓਪਨਿੰਗ ਕਰਕੇ ਤੇ ਤੁਹਾਨੂੰ ਇਹਦਾ ਮਤਲਬ ਕਿ ਚਪੇ ਕੇ ਦਿਖਾਉਣੇ ਆ। ਜੇ ਤੁਸੀਂ ਲੱਕੜ ਦੇ ਫਰੇਮ ਤੇ ਵੀ ਇਹਨੂੰ ਚਪੇ ਸਕਦੇ ਹੋ ਪਵਨ, ਸਿੱਧਾ ਤੁਸੀਂ ਕੰਧ ਨਾਲ ਵੀ ਲਾ ਸਕਦੇ ਹੋ,
ਹਾਂਜੀ, ਠੀਕ ਹੈ, ਕੰਧ ਨਾਲ ਵੀ ਲੱਗ ਜਾਂਦਾ, ਲੱਕੜ ਦੇ ਫਰੇਮ ਤੇ ਵੀ ਲੱਗ ਜਾਂਦਾ।
ਲੱਕੜ ਦੇ ਫਰੇਮ ਨਾਲ ਵੀ ਲੱਗ ਸਕਦਾ।
ਸੋ
ਦੋਸਤੋ, ਇੱਕ ਸ਼ੀਸ਼ਾ ਜਿਵੇਂ ਸਾਡੇ ਟਾਈਲਾਂ ਲੱਗੀਆਂ ਇਹਦੇ ਪਿੱਲਰ ਦੇ ਉੱਤੇ, ਇੱਕ ਸ਼ੀਸ਼ਾ ਤੁਹਾਨੂੰ ਇੱਥੇ ਲਾ ਕੇ ਦਿਖਾਉਣੇ ਆ।
ਹਾਂਜੀ
ਆਹ ਦੇਖੋ ਤੁਸੀਂ, ਇਹਦੇ ਪਿਛਲੇ ਸਾਈਡ ਆ ਮਤਲਬ ਕਿ ਡਬਲ ਟੇਪ ਆਈ ਇਹਦੇ ਨਾਲ। ਮੈਂ ਕਹਿੰਦਾ ਵੀ ਹੁਣ ਆਪਣਾ ਸ਼ੀਸ਼ੇ ਵਾਲੀ ਦਿੱਕਤ ਤਾਂ ਖਤਮ ਹੋ ਜੂਗੀ ਪਵਨ। ਆਹ ਦੇਖ,
ਠੀਕ ਆ। ਇਹਦੇ ਜਿਹੜੇ ਕਿ ਚਾਰ ਟੁਕੜੇ ਬਣੇ ਹੋਏ ਆ, ਅਲੱਗ-ਅਲੱਗ ਲਾ ਦਿੰਨੇ ਆਪਾਂ।
ਚਾਰ ਟੁਕੜੇ ਦੋਸਤੋ ਬਣੇ ਹੋਏ ਆ, ਤੁਸੀਂ ਅਲੱਗ-ਅਲੱਗ ਲਾ ਕੇ ਸਾਰੇ ਪਾਸੇ ਲਾ ਕੇ ਚਪੇ ਦੇਣਾ। ਮੈंने ਇੱਥੇ ਆ ਦੇਖੋ ਤੁਸੀਂ, ਆ ਲਓ, ਹੋ ਗਿਆ ਪੱਕਾ।
ਲਓ ਜੀ।
ਤੇ ਹੁਣ ਆਪਾਂ ਇਹਦੇ ਉੱਤੋਂ
ਹਾਂਜੀ, ਹੁਣ ਇਹਦੇ ਉੱਪਰ ਜਿਹੜਾ ਲੈਮੀਨੇਸ਼ਨ ਲੱਗਿਆ ਉਹਨੂੰ ਆਪਾਂ ਉਤਾਰ ਦਿੰਨੇ ਆ। ਠੀਕ ਹੈ ਜੀ।
ਆਹ ਦੇਖੋ, ਸਿਰਫ 100 ਰੁਪਏ ਦਾ ਸ਼ੀਸ਼ਾ ਤੇ ਨਾ ਟੁੱਟੇ ਨਾ ਕਰੇ।
ਲਓ ਜੀ।
ਆਹ ਦੇਖ ਪਵਨ, ਮੈਂ ਕਹਿੰਦਾ ਵੀ ਦੂਜੇ ਸ਼ੀਸ਼ੇ ਨਾਲੋਂ ਵੀ ਕਮਾਲ ਦੀ ਚੀਜ਼ ਆ। ਇਹਦੀ ਕਲੈਰਿਟੀ ਦੇਖੋ, ਆਦਾ ਮੂੰਹ ਮਾ ਦੇਖਣ ਨੂੰ, ਚਾਹੇ ਧੁੱਪ ਹੋਵੇ ਗਰਮੀ ਹੋਵੇ, ਸ਼ੀਸ਼ਾ ਟੁੱਟਦਾ ਨਹੀਂ। ਹੁਣ ਪੱਕਾ ਪੱਕਾ ਕੰਮ ਹੋ ਗਿਆ ਤੇ ਪੱਕੇ ਕਿੱਲ ਲੱਗ ਗਏ।
ਹਾਂਜੀ,
ਇਹ ਨਹੀਂ ਵੀ ਤੁਹਾਡੇ ਘਰੇ ਰੋਜ਼ ਰੋਜ਼ ਲੜਾਈ ਹੋ ਜਾਇਆ ਕਰੂਗੀ ਵੀ ਆ ਸ਼ੀਸ਼ਾ ਤੋੜਤਾ, ਸ਼ੀਸ਼ਾ ਤੋੜਤਾ, ਤੂੰ ਕੀ ਕਰਦਾ।
ਬਿਲਕੁਲ। ਹਾਂਜੀ, ਤੇ ਬਾਕੀ ਜੇ ਆਪਾਂ ਕਿਤੇ ਨਹੀਂ ਵੀ ਚਿਪਕਾਉਣਾ ਚਾਹੁੰਦੇ ਤੇ ਆਪਾਂ ਉਦਾਂ ਵੀ ਇਹਨੂੰ ਰੱਖ ਸਕਦੇ ਆ ਨਾ।
ਉਵੇਂ ਵੀ ਤੁਸੀਂ ਰੱਖ ਸਕਦੇ ਹੋ, ਬਾਕੀ ਚਿਪੇ ਵਧੀਆ।
ਹਾਂਜੀ
ਤੇ ਲਓ ਵੀ ਦੋਸਤੋ, ਦੂਜਾ ਆਪਾਂ ਸ਼ੀਸ਼ੇ ਵਾਸਤੇ ਆਪਾਂ ਲੱਕੜ ਦਾ ਮਤਲਬ ਕਿ ਹੱਥ 'ਚ ਫੜਨ ਵਾਲਾ ਸ਼ੀਸ਼ਾ ਬਣਾਉਣ ਲੱਗੇ ਆ। ਇਹ ਲੱਕੜ ਦਾ ਆਪਾਂ ਪੀਸ ਕੱਟ ਲਿਆ ਸੀ, ਆਪਣੇ ਘਰੇ ਲੱਕੜ ਪਈ ਸੀ, ਗ੍ਰਾਈਂਡਰ ਨਾਲ ਕੱਟ ਲਿਆ ਤੇ ਇਹਦੇ ਤੇ ਇਹ ਹੁਣ ਆਪਾਂ ਇਹਦੇ ਤੇ ਚਪੇਣ ਲੱਗੇ ਆ। ਇਹ ਵੀ ਡਬਲ ਟੇਪ ਆਪਾਂ ਯੂਜ਼ ਕਰਨ ਲੱਗੇ ਆ, ਤੁਸੀਂ ਦੇਖਿਓ। ਲਓ ਵੀ ਦੋਸਤੋ, ਆਪਾਂ ਡਬਲ ਟੇਪ ਲਾ ਰਹੇ ਹਾਂ
ਹਾਂਜੀ, ਆਪਾਂ ਜਿਹੜਾ ਕਿ ਫਰੇਮ ਬਣਾਇਆ ਸੀਗਾ ਲੱਕੜ ਵਾਲਾ, ਲੱਕੜ ਦੇ ਬੋਰਡ ਦਾ ਤੇ ਸ਼ੀਸ਼ੇ ਦੇ ਸਾਈਜ਼ ਦਾ ਬਣਾ ਲਿਆ ਸੀਗਾ। ਤੇ ਜੇ ਆਪਾਂ ਉਦਾਂ ਮਤਲਬ ਕਿ ਹੱਥ 'ਚ ਹੀ ਫੜਨਾ ਹੋਵੇ ਸ਼ੀਸ਼ਾ, ਜਿਵੇਂ ਇੱਧਰ ਉੱਧਰ ਆਪਾਂ ਦੂਜਾ ਸ਼ੀਸ਼ਾ ਲੈ ਕੇ ਜਾਂਦੇ ਆ, ਉਵੇਂ ਮਤਲਬ ਕਿ ਆਪਾਂ ਇਹ ਵਾਲਾ ਲਿਜਾ ਸਕਦੇ ਆ।
ਕਿਉਂਕਿ ਇਹ ਫਾਈਬਰ ਦਾ ਸਿੱਧਾ ਤੁਹਾਡੇ ਤੋਂ ਫੜਿਆ ਨਹੀਂ ਜਾਣਾ। ਇਹਦੇ ਵਾਸਤੇ ਤੁਸੀਂ ਇਹਨੂੰ ਚਪੇ ਲਓ ਕਿਸੇ ਲੱਕੜ ਦੇ ਉੱਤੇ।
ਹਾਂਜੀ ਹਾਂਜੀ, ਆ ਜੋੜ ਲਿਆ ਲੱਕੜ ਤੇ।
ਚੱਲ ਸੋ ਦੋਸਤੋ, ਆ ਆਪਣਾ ਫਾਈਨਲ ਲੁੱਕ ਆ ਗਈ ਕੈਮਰੇ ਇਹਦੀ। ਤੇ ਸਿਰਫ ਇਹਦੇ ਉੱਪਰ ਆ ਜਿਹੜਾ ਨਿੱਕਾ ਜਿਹਾ ਸਟਿੱਕਰ ਆਉਂਦਾ, ਇਹ ਸਟਿੱਕਰ ਪੱਟਣ ਵਾਲਾ ਤੇ ਤੁਹਾਡਾ ਜਿਹੜਾ ਪੱਕਾ ਪਰਮਾਨੈਂਟ ਸ਼ੀਸ਼ਾ ਜਿਹੜਾ ਤਿਆਰ ਹੋ ਚੁੱਕਿਆ, ਕਦੀ ਸਾਰੀ ਜ਼ਿੰਦਗੀ ਨਹੀਂ ਟੁੱਟੂਗਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਦੋਸਤੋ।
ਹਾਂਜੀ ਹਾਂਜੀ, ਤੇ ਇੱਕ ਸ਼ੀਸ਼ਾ ਆਪਾਂ ਜਿਹੜਾ ਕਿ ਉੱਥੇ ਲਾਤਾ, ਤੁਹਾਨੂੰ ਦਿਖਾਈ ਦਿੱਤਾ, ਤੇ ਇੱਕ ਸ਼ੀਸ਼ੇ ਨੂੰ ਆਪਾਂ ਲੱਕੜ ਦਾ ਫਰੇਮ ਬਣਾ ਕੇ ਲੱਕੜ ਦੇ ਉੱਪਰ ਚਿਪਕਾ ਲਿਆ।
ਚਪਕਾ ਲਿਆ ਬਿਲਕੁਲ।
ਹਾਂਜੀ,
ਦੋਸਤੋ, ਹੁਣ ਆਪਾਂ ਇਸ ਸ਼ੀਸ਼ੇ ਦਾ ਟਰਾਈ ਅਪ ਕਰਨ ਲੱਗੇ ਆਂ ਵੀ ਇਹ ਜਿਹੜੀ ਕੰਪਨੀ ਵਾਅਦਾ ਕਰਦੀ ਵੀ ਸ਼ੀਸ਼ਾ ਕਦੀ ਨਹੀਂ ਟੁੱਟਦਾ, ਮਤਲਬ ਕਿ ਚਾਹੇ ਇਹਦੇ ਉੱਤੋਂ ਤੁਸੀਂ ਟੈਂਕ ਵੀ ਟਪਾ ਦਿਓ। ਹੁਣ ਇਹ ਆਪਾਂ ਸ਼ੀਸ਼ਾ ਟਰੈਕਟਰ ਦੇ ਟਾਇਰ ਦੇ ਥੱਲੇ ਦੇਣ ਲੱਗੇ ਆਂ। ਆਹ ਦੇਖੋ ਤੁਸੀਂ,
ਔਰ ਟੁੱਟ ਜਾਣਾ ਕਿਤੇ, ਟੁੱਟ
ਉਹ ਨਹੀਂ ਟੁੱਟਦਾ, ਤੂੰ ਫਿਕਰ ਤਾਂ ਨਾ ਕਰ, ਕੰਪਨੀ ਏਡੀ ਵੱਡੀ ਝੂਠ ਥੋੜਾ ਬੋਲਦੀ ਆ।
ਮੈਂ ਲੈ ਯਾਰ, ਇੰਨਾ ਭਾਰ ਟਰੈਕਟਰ 'ਚ ਇੰਨਾ ਭਾਰ ਹੁੰਦਾ, ਚੱਲ ਥੱਲੇ ਸਿੱਟਿਆ ਤਾਂ ਮੰਨਿਆ ਨਹੀਂ ਟੁੱਟਦਾ, ਟਰੈਕਟਰ ਨਾਲ ਤਾਂ ਟੁੱਟ ਹੀ ਜਾਣਾ ਹੈ।
ਆਹ ਦੇਖੋ ਤੁਸੀਂ,
ਔਰ ਟੁੱਟ ਜੂਗਾ ਯਾਰ, ਨਾ ਪੰਗੇ ਲਓ ਯਾਰ, ਨਾ ਐ ਕਰੋ।
ਨਹੀਂ ਟੁੱਟਦਾ।
ਉਹ ਟੁੱਟ ਗਿਆ, ਉਹ ਟੁੱਟ ਗਿਆ, ਬਸ ਟੁੱਟ ਗਿਆ, ਟੁੱਟ ਗਿਆ, ਟੁੱਟ ਜੂਗਾ ਹੁਣ ਪੱਕਾ ਟੁੱਟ ਜੂਗਾ।
ਆਹ ਦੇਖ, ਨਹੀਂ ਟੁੱਟਦਾ, ਨਹੀਂ ਟੁੱਟਦਾ ਪਵਨ।
ਦੂਰੀ ਵਾਲੇ ਟਾਇਰ ਨਟ ਪਾਓ।
ਆਹ ਦੇਖ, ਨਹੀਂ ਟੁੱਟਦਾ।
ਹਾਏ ਟੁੱਟ ਜੂਗਾ।
ਆਹ ਦੇਖ, ਇਹ ਸ਼ੀਸ਼ਾ ਬਾਹਰ ਵਾਲਾ ਹੈ, ਅਮਰੀਕਾ ਤੋਂ ਆਇਆ ਸ਼ੀਸ਼ਾ, ਇਹ ਨਹੀਂ ਟੁੱਟਦਾ।
ਅੱਛਾ ਯਾਰ, ਇਹ ਤਾਂ ਕਮਾਲ ਹੀ ਹੋ ਗਈ, ਸੱਚੀ ਨਹੀਂ ਟੁੱਟਦਾ ਹੈ।
ਆਹ ਵੇਖ ਯਾਰ,
ਲਾ ਤਾਂ ਕਮਾਲ ਹੀ ਹੋ ਗਈ, ਮੈਂ ਤਾਂ ਟੁੱਟ ਜੂਗਾ ਕਿਤੇ।
ਆਹ ਦੇਖ ਪਵਨ,
ਇੰਨੇ ਵਾਰੀ ਟਾਇਰ ਟਪਾਤਾ ਤੁਸੀਂ, ਹੁਣ ਵੇਖੋ ਇਹਦੇ ਹਾਲਾਤ, ਮੈਨੂੰ ਤਾਂ ਲੱਗਦਾ ਵੀ ਪੱਕਾ ਟੁੱਟ ਗਿਆ ਹੁਣ।
ਇਹ ਨਹੀਂ ਟੁੱਟਦਾ।
ਦੇਖੋ ਤਾਂ ਸਹੀ,
ਆਹ ਦੇਖੋ ਦੋਸਤੋ, ਅਮਰੀਕਾ ਤੋਂ ਆਇਆ ਸ਼ੀਸ਼ਾ, ਬਿਲਕੁਲ ਨਹੀਂ ਟੁੱਟਿਆ। ਆਪਣਾ ਆਮ ਸ਼ੀਸ਼ਾ ਹੁੰਦਾ ਤਾਂ ਉਹਦੇ ਪਟਾਕਾ ਪੈ ਜਾਣਾ ਸੀ।
ਕਮਾਲ ਹੋ ਗਈ।
ਦੇਖੋ ਦੋਸਤੋ, ਆਹ ਦੇਖੋ ਦੋਸਤੋ, ਜਮਾਂ ਸ਼ੀਸ਼ਾ ਕਰੈਕ ਨਹੀਂ ਹੋਇਆ। ਤੇ ਹੁਣ ਤੁਹਾਨੂੰ ਇਹਦੇ ਉੱਤੋਂ ਆਪਾਂ ਲੈਮੀਨੇਸ਼ਨ ਲਾ ਕੇ ਦਿਖਾਉਣੇ ਆ। ਆਹ ਦੇਖੋ, ਕਿਵੇਂ?
ਆਹ ਤਾਂ ਜਮਾਂ ਹੀ ਕਮਾਲ ਹੋ ਗਈ ਯਾਰ, ਸ਼ੀਸ਼ਾ ਟੁੱਟਿਆ ਹੀ ਨਹੀਂ।
ਦੇਖ ਆਹ ਦੇਖੋ ਦੋਸਤੋ, ਪੈਂਦਾ ਲਸ਼ਕੋਰ।
ਲੈ ਤਾਂ ਪੂਰੀਆਂ ਲਸ਼ਕੋਰਾਂ ਮਾਰਦਾ ਪਿਆ ਯਾਰ।
ਆਹ ਦੇਖੋ, ਟਰੈਕਟਰ ਦੇ ਥੱਲੇ ਦੇਣ ਤੋਂ ਬਾਅਦ ਵੀ ਇਹ ਸ਼ੀਸ਼ਾ ਨਹੀਂ ਟੁੱਟਿਆ। ਤੇ ਬਾਕੀ ਤੁਸੀਂ ਹੁਣ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਸ਼ੀਸ਼ਾ ਤੁਹਾਨੂੰ ਕਿੱਦਾਂ ਦਾ ਲੱਗਿਆ। ਤੁਸੀਂ ਐਂ ਕਰਕੇ ਚਾਹੇ ਸ਼ਕਲ ਦੇਖੋ ਆਪਦਾ, ਕੁਛ ਮਰਜ਼ੀ ਕਰੋ।
ਹਾਂਜੀ, ਬਿਲਕੁਲ ਟੈਨਸ਼ਨ ਖਤਮ, ਇੱਕ ਵਾਰੀ ਪੈਸੇ ਲਾਉਣੇ ਪੈਣੇ, ਉਹ ਵੀ ਬਿਲਕੁਲ ਥੋੜੇ ਜਿਹੇ।
ਬਿਲਕੁਲ ਥੋੜੇ।
ਤੇ ਤੁਸੀਂ ਜਿਹੜਾ ਕਿ ਆਹ ਸ਼ੀਸ਼ਾ ਲਿਆ ਸਕਦੇ ਹੋ, ਭਾਵੇਂ ਤੁਸੀਂ ਇਸ ਤੇ ਨੱਚੀ ਜਾਓ ਤੇ ਭਾਵੇਂ ਟੱਪੀ ਜਾਓ, ਭਾਵੇਂ ਟਰੈਕਟਰ ਟਪਾਓ, ਕੁਛ ਕਰੋ।
ਦੋਸਤੋ, ਇਹਦਾ ਕੰਪਨੀ ਦਾ ਦਾਅਵਾ ਹੈ ਵੀ ਇਹਦੇ ਤੋਂ ਤੁਸੀਂ ਟੈਂਕ ਵੀ ਟਪਾ ਦੋ ਤਾਂ ਵੀ ਨਹੀਂ ਟੁੱਟੂਗਾ ਇਹ ਸ਼ੀਸ਼ਾ, ਅਨਬ੍ਰੇਕੇਬਲ ਸ਼ੀਸ਼ਾ।
ਹਾਂਜੀ
ਤੁਸੀਂ ਦੇਖੋ ਕੁਆਲਿਟੀ, ਅੱਗੇ ਤੇ ਟੇਪ ਲੱਗੀ ਸੀਗੀ ਉਦੋਂ ਤੁਹਾਨੂੰ ਪੂਰੀ ਸਮਝ ਨਹੀਂ ਆਉਂਦੀ ਹੋਣੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਹਾਂਜੀ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।